ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਪਿਛਲੇ ਦਿਨਾਂ ਦੇ ਵਿੱਚ ਕਾਫੀ ਗਰਮੀ ਰਹੀ ਹੈ ਪੂਰੇ ਭਾਰਤ ਦੇ ਵਿੱਚ। ਕਿਸਾਨ ਵੀ ਸੀ ਪਰੇਸ਼ਾਨ ਝੋਨੇ ਦੀ ਫਸਲ ਨੂੰ ਲੈ ਕਰਕੇ, ਲੇਕਿਨ ਪਿਛਲੇ 2 ਦਿਨ ਤੋਂ ਜਿਹੜਾ ਮੌਸਮ ਸੁਹਾਵਣਾ ਬਣਿਆ ਹੋਇਆ। ਕਸ਼ਮੀਰ ਤੋਂ ਲੈ ਕੇ ਪੂਰੇ ਭਾਰਤ ਵਿੱਚ, ਲਗਭਗ ਭਾਰਤ ਦੇ 50% ਹਿੱਸੇ ਦੇ ਵਿੱਚ ਜਿਹੜੀ ਮੌਸਮ ਹੈ ਉਹ ਬੜਾ ਖੁਸ਼ ਮਿਜਾਜ ਬਣਿਆ ਹੋਇਆ ਹੈ। ਬੱਦਲ ਛਾਏ ਹੋਏ ਹੈ, ਬਾਰਿਸ਼ ਵੀ ਪੈ ਰਹੀ ਹੈ ਅਤੇ ਗਰਮੀ ਤੋਂ, ਤਪਦੀ ਗਰਮੀ ਤੋਂ ਰਾਹਤ ਵੀ ਮਿਲੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਕਿ ਏਸੀ ਦਾ ਆਨੰਦ ਨਹੀਂ ਲੈ ਸਕਦੇ ਸੀ, ਜਿਹਨਾਂ ਦੇ ਕੋਲ ਸਿਰਫ ਇਕੱਲੇ ਪੱਖੇ ਸੀ ਵਿਚਾਰਿਆਂ ਗਰੀਬਾਂ ਦੇ ਕੋਲੇ, ਉਹਨਾਂ ਨੂੰ ਵੀ ਗਰਮੀ ਤੋਂ ਰਾਹਤ ਮਿਲੀ ਹੈ। ਗਰੀਬਾਂ ਨੂੰ ਵੀ ਗਰਮੀ ਤੋਂ ਰਾਹਤ ਮਿਲੀ ਹੈ, ਪਸ਼ੂ ਪੰਛੀਆਂ ਨੂੰ ਵੀ ਰਾਹਤ ਮਿਲੀ ਹੈ। ਸੋ ਤਪਦੀ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੋਣ ਦੇ ਕਾਰਨ ਕਈ ਪਸ਼ੂ ਪਿਆਸੇ ਮਰ ਰਹੇ ਸੀ, ਜਾਨਵਰ ਪਿਆਸੇ ਮਰ ਰਹੇ ਸੀ ਅਤੇ ਨਾਲ ਕਿਸਾਨਾਂ ਦੇ ਵੀ ਚਿਹਰੇ ਉੱਤੇ ਆਈ ਹੈ ਮੁਸਕਰਾਹਟ, ਕਿਉਂਕਿ ਝੋਨੇ ਦੀ ਫਸਲ ਦੇ ਵਿੱਚ ਬਾਰਿਸ਼ ਦਾ ਪੈਣਾ ਬਹੁਤ ਜ਼ਰੂਰੀ ਹੁੰਦਾ ਹੈ। ਬਾਰਿਸ਼ ਦੇ ਕਾਰਨ ਹੀ ਝੋਨੇ ਦੀ ਜਿਹੜੀ ਫਸਲ ਹੈ ਉਹ ਕਿਸਾਨਾਂ ਦੀ ਤਿਆਰ ਹੁੰਦੀ ਹੈ। ਸੋ ਪਾਣੀ ਜਿਹੜਾ ਕਿਸਾਨਾਂ ਲਈ ਬਹੁਤ ਲਾਭਦਾਇਕ ਹੈ। ਜਿਹੜੀ ਮੌਸਮ ਹੈ ਇਹ ਸੁਹਾਵਣਾ ਬਣਿਆ ਹੋਇਆ 2 ਦਿਨ ਤੋਂ। ਕਿਸਾਨ ਬਹੁਤ ਖੁਸ਼ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਪਸ਼ੂ ਪੰਛੀ ਅਤੇ ਗਰੀਬ ਜਿਹੜੇ ਲੋਕ ਨੇ, ਜਿਹੜੇ ਏਸੀ ਦਾ ਆਨੰਦ ਨਹੀਂ ਮਾਣ ਸਕਦੇ, ਲੇਕਿਨ ਅੱਜ ਫਰੀ ਦਾ ਏਸੀ ਪਰਮਾਤਮਾ ਵੱਲੋਂ ਪ੍ਰੋਵਾਈਡ ਕਰਾਇਆ ਗਿਆ, ਸੋ ਉਸ ਦਾ ਆਨੰਦ ਮਾਣ ਰਹੇ ਹੈ ਇਹ ਮੇਰੇ ਵੀਰ, ਕਿਉਂਕਿ ਮੌਸਮ ਜਿਹੜਾ ਬਹੁਤ ਹੀ ਖੂਬਸੂਰਤ ਸੁਹਾਵਣਾ ਬਣਿਆ ਹੋਇਆ ਹੈ। ਖੀਰ ਪੂੜੇ ਖਾਣ ਨੂੰ ਅੱਜ ਕਰ ਰਿਹਾ ਲੋਕਾਂ ਦਾ ਦਿਲ।